ਤੂੰ ਖੇਡਦਾ ਖੂਡਦਾ ਨਹੀਂ ਓਏ? ਹੈਂ, ਤੂੰ ਵੀ ਖੇਡਦਾ ਜਾ ਕੇ? ਹੈਂ, ਆ ਬਾਲ ਦਾ ਦਿਖਾ, ਮੈਂ ਤੈਨੂੰ ਗੇਂਦਾਂ ਕਰਾਉਣਾ। ਹੈਂ, ਆ ਲੈ, ਚੱਲ ਛੱਕਾ ਮਾਰਨਾ, ਠੀਕ ਆ? ਓ ਉਹ ਤੇਰੀ ਨਸੀਬ।
ਤੇਰੀ ਕਿਹੜਾ?
ਠੀਕ ਆ ਯਾਰ।
ਓਏ ਬੈਟ ਬੈਟ ਨਾਤੀ ਵਾਂਗ ਫੜਿਆ।
ਇਹ ਆ ਜੀ ਉਭਾਵਾਲ ਦਾ ਉੱਭਰਦਾ ਸਟਾਰ, ਨਵਾਂ ਸਟਾਰ ਸਾਡਾ।
ਬੈਟ ਨਾਤੀ ਵਾਂਗੂ ਫੜਿਆ ਹੋਇਆ।
ਉਹ ਤੇਰੀ, ਉਧਰ ਦੇਖੋ ਡੀਸੀ। ਕੀ ਨਾਂ ਤੇਰਾ? ਨਾਂ ਦੱਸ ਦੇ, ਨਾਂ ਕੀ ਆ? ਹੈ?
ਸਰਨੀ।
ਸਰਨੀ। ਇਹ ਆ ਜੀ ਸਰਨੀ ਉੱਭਾਂ ਵਾਲੀ ਆ। ਉੱਭਾਂ ਵਾਲਾ ਪਿੰਡ ਤੇਰਾ?
ਇੱਕ ਹੋਰ ਸੀ।
ਇਹੀ ਪਿੰਡ ਤੇਰਾ? ਇਹ ਆ ਜੀ ਸਰਨੀ।
ਓਏ ਬਾਲ ਪਾ।
ਉੱਭਰਦਾ ਸਟਾਰ ਆਉਣ ਵਾਲਾ ਸਾਡਾ।
ਬਾਲ ਬਾਲ। ਪਾਈ, ਬਾਲ ਪਾਈ।
ਲੈ ਵੇ।
ਹਾਈ।
ਉਹ ਤੇਰੀ ਨੂੰ ਸੀ, ਮੁੰਡੇ ਛੱਕੇ ਹੀ ਮਾਰਦਾ ਇਹ। ਬੈਟਿੰਗ ਤੈਨੂੰ ਪਸੰਦ ਕੀ ਹੈ? ਬੈਟਿੰਗ ਬੋਲਿੰਗ ਨਹੀਂ ਕਰਨੀ ਆਉਂਦੀ ਹੈ? ਠੀਕ ਆ।